ਸੜਕ ਸੁਰੱਖਿਆ ਫੋਰਸ ਦੇ ਜਵਾਨ paper mill ਲਾਗੇ ਖਲੋਤੇ ਸੀ। ਸਾਨੂੰ ਰਾਹਗੀਰ ਤੋਂ ਫੋਨ ਗਿਆ ਵੀ ਉੱਥੇ ਨਾ ਗੁਲਜ਼ਾਰ ਢਾਬੇ ਦੇ ਮਗਰਲੇ ਬੰਨੇ ਝੁੱਗੀਆਂ ਨੂੰ ਅੱਗ ਲੱਗੀ ਹੈ। ਜਿੱਦਾਂ ਹੀ ਅਸੀਂ ਪਹੁੰਚੇ ਹਾਂ, ਆਉਂਦਿਆਂ ਨੂੰ ਅੱਗ ਬਹੁਤ ਜ਼ੋਰਾਂ ਤੇ ਸੀ, ਸੜ ਗਿਆ ਸੀ ਸਮਾਨ ਇਹਨਾਂ ਵਿਚਾਰਿਆਂ ਦਾ। ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਇਹਨਾਂ ਦਾ। ਜੋ ਦਾਣਾ ਫੱਕਾ ਸੀ, ਜੋ ਬਿਸਤਰਾ ਸੀ ਇਹਨਾਂ ਦਾ, ਸਾਰਾ ਸੜ ਕੇ ਸੁਆਹ ਹੋ ਚੁੱਕਾ ਹੈ। ਗੱਲ ਇਹ ਆ ਵੀ ਪ੍ਰਸ਼ਾਸਨ ਨੇ ਮੁਕੇਰੀਆਂ 'ਚ Fire brigade ਦੀਆਂ ਗੱਡੀਆਂ ਹੈਗੀਆਂ, ਪਰ ਡਰਾਈਵਰ ਨਹੀਂ ਉਹਨਾਂ ਤੇ ਹੈਗੇ। ਇਹ ਜਿਹੜੀਆਂ ਗੱਡੀਆਂ ਦਸੂਹੋਂ ਆਈਆਂ, ਦਸੂਹੇ ਜਿੰਨਾ ਚਿਰ ਉਹਨਾਂ ਨੂੰ ਆਉਣ ਨੂੰ ਲੱਗਿਆ, ਓਨਾ ਚਿਰ ਨੂੰ ਇੱਥੇ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਹੈ।
ਤੇ ਕਿੰਨੇ ਕੁ ਲੱਗਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਇਹਨਾਂ ਵਿਚਾਰਿਆਂ ਦਾ। ਜਿੰਨੀਆਂ ਪੰਜ ਛੇ ਝੁੱਗੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ, ਦਾਣਾ ਪੱਕਾ ਨਹੀਂ ਬਚਿਆ ਇਹਨਾਂ ਵਿਚਾਰਿਆਂ ਦਾ।
ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗਾ?
ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਇਹਨਾਂ ਦਾ ਪਤਾ ਲੱਗਾ ਜੀ। ਆਲੇ ਦੁਆਲੇ ਦੇ ਵੈਸੇ ਸਬਜ਼ੀ ਹੈ ਸਾਰੀ, ਕੋਈ ਬਿਜਲੀ ਚ- ਬਿਜਲੀ ਸ਼ਾਰਟ ਸਰਕਟ ਵੀ ਨਹੀਂ ਹੋਇਆ ਇਦਾਂ ਦਾ, ਬ- ਬੱਤੀ ਵੀ ਨਹੀਂ ਕਿਤੇ। ਪਰ ਨਿਆਣੇ ਸਨ ਇਹਨਾਂ ਦੇ ਵਿੱਚ ਨਿੱਕੇ ਨਿੱਕੇ, ਜਿਹੜੇ ਆਪ ਤੇ ਬਾਹਰ ਕਿਤੇ ਗਏ ਸਨ। ਪਰ ਜੋ ਨੁਕਸਾਨ ਬਹੁਤ ਹੋਣ ਕਰਕੇ ਸਾਰਾ ਜ- ਮਤਲਬ ਕਿ ਝੁੱਗੀਆਂ ਸੜ ਕੇ ਸੁਆਹ ਹੋ ਚੁੱਕੀਆਂ, ਦਾਣਾ ਪੱਕਾ ਕੀ A to Z ਸਮਾਨ ਸੜ ਗਿਆ ਜੀ ਇਹਨਾਂ ਦਾ।
ਕਿੰਨੇ ਪਰਿਵਾਰ ਰਹਿੰਦੇ ਜੀ ਗੱਲ ਕਰੀਏ ਇੱਥੇ?
ਇਹ ਘੱਟ ਤੋਂ ਘੱਟ ਵੀ ਮੈਂ ਪੰਜ ਛੇ ਪਰਿਵਾਰ ਹੋਣੇ ਆ ਜੀ ਇੱਥੇ।
ਤੇ ਕਿਹੜੀ ਜਗ੍ਹਾ ਜੀ ਇਹ?
ਆ ਖਾ ਗੁੱਲਾ ਢਾਬੇ ਦੇ ਪਿੱਛੇ।
ਲੇਕਿਨ ਕੀ ਕੰਮ ਕਰਦੇ ਸੀ?
ਸਬਜ਼ੀ ਦਾ ਕੰਮ।
ਕੀ ਗੱਲਬਾਤ ਬੜੀ ਦੁਖਦਾਈ?
ਪਤਾ ਨਹੀਂ ਲੱਗਿਆ, ਅੱਗ ਲੱਗੀ, ਸਾਰਾ ਸਮਾਨ ਜਲ ਗਿਆ, ਸੱਤ ਅੱਠ ਲੱਖ ਦਾ ਨੁਕਸਾਨ ਹੈ।
ਅੱਛਾ ਜੀ, ਪਤਾ ਲੱਗਾ ਕਾਰਨ ਕੀ ਗੱਲ?
ਕੋਈ ਪਤਾ ਨਹੀਂ ਲੱਗਿਆ ਅੱਗ ਕਿੱਥੋਂ ਪਈ, ਕਿੱਥੋਂ ਨਹੀਂ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਨੂੰ ਤਾਂ ਬੜੀ ਇੱਥੇ ਹੋ ਗਏ ਤਿੰਨ ਚਾਰ ਸਾਲ, ਅੱਜ ਉਹਦਾ ਪੰਤਾਲੀ ਸਾਲ ਹੋ ਗਏ ਇਸ ਇਲਾਕੇ 'ਚ।
ਪਰਿਵਾਰ ਵਿੱਚ ਕੌਣ ਕੌਣ ਮੌਜੂਦ ਹੈ ਜੀ ਤੁਹਾਡੇ?
ਮੇਰੇ ਦੋ ਬੱਚੇ ਹੈ, ਇੱਕ ਸਾਡੀ ਕਰਦੀ ਹੈ, ਇੱਕ ਮੈਂ ਹੈ। ਬਹੂ ਰਾਣੀ ਗਈ ਹੋਈ ਹੈ ਪੇਕੇ।
ਅੱਛਾ ਜੀ।
ਹਾਂ, ਔਰ ਤਾਂ ਸਾਡੇ ਸਾਂਢੂ ਦੇ ਬੱਚੇ ਹੈ।
ਹਾਂ, ਕਿੰਨੇ ਪਰਿਵਾਰ ਕਿੰਨੇ ਰਹਿੰਦੇ ਸੀ ਇੱਥੇ?
ਦੋ ਪਰਿਵਾਰ।
ਦੋ ਪਰਿਵਾਰ ਰਹਿੰਦੇ
ਹਾਂ ਜੀ, ਬੱਚਾ ਕਸ ਕੇ ਨਹੀਂ ਹੈ। ਹਾਂ ਜੀ।
ਠੀਕ ਹੈ, ਤੇ ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਕੀ ਮੰਗ ਕਰਦੇ ਤੁਸੀਂ?
ਐਸੇ ਕਹਿੰਦੇ ਸਾਡੀ ਮਦਦ ਹੋਣੀ ਚਾਹੀਦੀ ਗਰੀਬ ਬੰਦੇ ਦੀ, ਹੋਰ ਕੀ। ਅਸੀਂ ਠੇਕੇ ਵਾਸਤੇ ਪੈਰ ਰੱਖੇ, ਉਹ ਵੀ ਸੜ ਗਏ ਸਾਰੇ ਯਾਰ।
ਸੀ? ਠੇਕੇ ਤੇ ਜ਼ਮੀਨ ਲੈ ਕੇ?
ਹਾਂ ਜੀ, ਠੇਕੇ ਠੇਕੇ ਦੇ ਜ਼ਮੀਨ।
ਟੋਟਲ ਜ਼ਮੀਨ ਜਿਹੜੀ ਠੇਕੇ ਤੇ ਤੁਸੀਂ?
ਮੇਰੇ ਕੋਲ ਚੌਵੀ ਕਿੱਲੇ ਹੈ ਭਾਈ।
ਅੱਛਾ ਜੀ।
ਹਾਂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ?
ਸੱਤ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ।
ਵਿੱਚ ਜਿਹੜਾ ਘਰ ਵੀ ਸਾਰਾ ਲੋ
ਸਭ ਸਭ ਯਾਰ। ਸਾਡੀ ਮਦਦ ਹੋਣੀ ਚਾਹੀਦੀ ਯਾਰ।
ਕੀ ਨਾਮ ਜੀ ਤੁਹਾਡੇ?
ਮੰਗਲ ਸਿੰਘ ਜੀ, ਆਪਣਾ dasuya Fire brigade ਤੋਂ ਹੈ। ਸਾਨੂੰ ਜਿੱਦਾਂ ਅੱਗ ਦਾ ਪਤਾ ਲੱਗਾ, ਆਪਾਂ ਅੱਗ ਮੌਕੇ ਤੇ ਪਹੁੰਚ ਗਏ। ਸਾਡੀ ਗੱਡੀਆਂ ਲੱਗੀਆਂ, ਆਪਾਂ ਪਾਣੀ ਪਾ ਮਾਰਦੀਆਂ ਪਈਆਂ ਨੇ ਤੇ ਆਪਾਂ ਦੇਖੋ ਜਿੰਨਾ, ਪਰ ਅੱਗ ਦਾ ਕਾਰਨ ਨਹੀਂ ਹਲੇ ਸਾਨੂੰ ਪਤਾ ਲੱਗਾ। ਨੁਕਸਾਨ ਹਲੇ ਕਾਫੀ ਹੋ ਗਿਆ, ਗੱਡੇ ਦੇ ਬੁਝਾਉਂਦੇ ਪਏ ਆ ਜੀ, ਦੇਖੋ ਪਤਾ ਲੱਗਦਾ।
ਕਿੰਨੀਆਂ ਗੱਡੀਆਂ ਆ ਗਈਆਂ ਜੀ?
ਦੋ ਆ ਗਈਆਂ ਜੀ, ਬਾਕੀ ਆਂਦੀਆਂ ਪਈਆਂ ਜੀ, ਇੱਕ ਗੱਡੀ ਹੋਰ ਆਂਦੀ ਪਈ ਹੈ।